ਹੈਲੋ ਜੀ, ਸਤਿ ਸ੍ਰੀ ਅਕਾਲ ਜੀ। Lifestyle with Gagandeep Kaur ਤੇ ਆਪ ਜੀ ਦਾ ਸਵਾਗਤ ਹੈਗਾ ਜੀ। ਤੇ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਤੇ ਉਮੀਦ ਕਰਦੇ ਤੁਸੀਂ ਸਾਰੇ ਠੀਕ ਹੋਵੋਗੇ। ਆਪਾਂ ਵੀ ਬਹੁਤ ਵਧੀਆ ਚੜ੍ਹਦੀ ਕਲਾ ਵਿੱਚ ਹਾਂ ਜੀ। ਤੇ ਲੋ ਜੀ, ਆਪਾਂ ਬਣਾ ਰਹੇ ਹਾਂ ਨਮਕੀਨ ਚਾਵਲ। ਤੇ ਇਸ ਦੇ ਵਿੱਚ ਆਪਾਂ ਪਹਿਲਾਂ ਦੇਸੀ ਘਿਓ ਪਾ ਦਿੱਤਾ ਸੀਗਾ, ਹੁਣ ਆਪਾਂ ਦੋ ਲੌਂਗ ਪਾ ਦਿੱਤੇ ਹੈਗੇ। ਹੁਣ ਪਾ ਦਿੱਤਾ ਜੀ ਆਪਾਂ ਜੀਰਾ। ਲੌਂਗ ਪਾਉਣ ਦੇ ਨਾਲ, ਤੇਜ਼ ਪੱਤਾ ਪਾਉਣ ਦੇ ਨਾਲ ਤੇ ਚੌਲਾਂ ਦੇ ਵਿੱਚ ਜਿਹੜੀ ਬਾਈ ਹੁੰਦੀ ਹੈ ਨਾ, ਗੈਸ ਬਣ ਜਾਂਦੀ, ਉਹ ਗੈਸ ਬਿਲਕੁਲ ਵੀ ਨਹੀਂ ਬਣਦੀ। ਇਸ ਲਈ ਲੌਂਗ ਜ਼ਰੂਰ ਚੌਲਾਂ ਦੇ ਵਿੱਚ ਪਾਉਣੇ ਚਾਹੀਦੇ ਜਦੋਂ ਵੀ ਆਪਾਂ ਨਮਕੀਨ ਚੌਲ ਬਣਾ ਕੇ। ਤੇ ਹੁਣ ਆਪਾਂ ਪਿਆਜ਼ ਤੇ ਆਲੂ ਕੱਟ ਲਏ ਸੀਗੇ ਜੀ, ਤੇ ਉਹ ਪਾ ਦਿੱਤੇ ਹੈਗੇ। ਤੇ ਜਦੋਂ ਆਪਣਾ ਹੁਣ ਮਸਾਲਾ ਚੰਗੀ ਤਰ੍ਹਾਂ ਭੁੱਜ ਗਿਆ ਤੇ ਫਿਰ ਆਪਾਂ ਚਾਵਲ ਪਾ ਦੇਵਾਂਗੇ ਜੀ। ਪਹਿਲਾਂ ਆਪਾਂ ਮਸਾਲਾ ਆਪਣਾ ਭੁੱਜ ਗਿਆ ਚੰਗੀ ਤਰ੍ਹਾਂ ਹੁਣ। ਤੇ ਹੁਣ ਪਹਿਲਾਂ ਆਪਾਂ ਜਿੰਨਾ ਜਿੰਨਾ ਕੁ ਆਪਾਂ ਨੂੰ ਜ਼ਰੂਰਤ ਹੈਗੀ ਨਮਕ ਤੇ ਥੋੜ੍ਹੀ ਜਿਹੀ ਲਾਲ ਮਿਰਚ, ਗਰਮ ਮਸਾਲਾ ਇਹ ਪਾਵਾਂਗੇ ਜੀ। ਜ਼ਿਆਦਾ ਕੁਛ ਨਹੀਂ ਪਾਉਂਦੇਗੇ, ਦੁਪਹਿਰ ਦਾ ਟਾਈਮ ਸੀਗਾ ਹੁਣ। ਲਓ ਜੀ, ਮਸਾਲਾ ਆਪਣਾ ਇਸ ਤਰ੍ਹਾਂ ਭੁੱਜ ਗਿਆ ਤੇ ਹੁਣ ਆਪਾਂ ਇਸ ਦੇ ਵਿੱਚ ਨਮਕ ਪਾ ਦੇਵਾਂਗੇ ਤੇ ਥੋੜ੍ਹੀ ਜਿਹੀ ਲਾਲ ਮਿਰਚ ਪਾਵਾਂਗੇ ਤੇ ਗਰਮ ਮਸਾਲਾ ਪਾਵਾਂਗੇ ਜੀ। ਬਾਕੀ ਨਮਕੀਨ ਚਾਵਲ ਬਣਾਉਣ ਵੇਲੇ ਤਾਂ ਆਪਾਂ ਕਿੰਨਾ ਕੁਛ ਹੀ ਪਾ ਸਕਦੇ ਹਾਂ, ਹੈ ਨਾ, ਪਰ ਆਪਣਾ ਆਪਣਾ ਤਰੀਕਾ ਹੁੰਦਾ, ਪਰ ਆਪਾਂ ਸਿੰਪਲ ਤਰੀਕੇ ਨਾਲ ਹੀ ਬਣਾ ਰਹੇ ਹਾਂ ਜੀ। ਦੁਪਹਿਰ ਦਾ ਟਾਈਮ ਸੀ, ਹੁਣ ਸ਼ਮੀਤ ਤਾਂ ਦਹੀਂ ਪਾ ਕੇ ਖਾ ਲੈਂਦਾ, ਆਪਾਂ ਤਾਂ ਇੱਦਾਂ ਹੀ ਖਾਵਾਂਗੇ। ਤੇ ਚੌਲ ਆਪਾਂ ਪਾ ਦਿੱਤੇ ਹੈਗੇ ਤੇ ਹੁਣ ਧੋ ਕੇ ਆਪਾਂ ਪਾ ਦਿੱਤਾ ਜੀ ਵਿੱਚ ਪਾਣੀ। ਚੌਲਾਂ ਵਾਲੇ ਭਾਂਡੇ ਨੂੰ ਚੰਗੀ ਤਰ੍ਹਾਂ ਧੋ ਕੇ ਤੇ ਪਾਣੀ ਪਾ ਦਿੱਤਾ। ਤੇ ਹੁਣ ਜਿੰਨੀ ਆਪਾਂ ਨੂੰ ਪਾਣੀ ਦੀ ਜ਼ਰੂਰਤ ਹੈਗੀ ਓਨਾ ਪਾਣੀ ਪਾ ਕੇ ਤੇ ਇਸ ਤਰ੍ਹਾਂ ਪਤੀਲੀ ਦੇ ਵਿੱਚ ਵੀ ਬਹੁਤ ਵਧੀਆ ਬਣਦੇ। ਆਪਾਂ ਉੱਤੋਂ ਢੱਕ ਦੇਵਾਂਗੇ। ਭਾਫ ਨਾ ਇਹ ਜਿਹੜਾ ਆਪਾਂ ਢੱਕਣ ਰੱਖਾਂਗੇ, ਇਹ ਮੇਚ ਦਾ ਹੀ ਹੈ ਇਸ ਪਤੀਲੀ ਦਾ ਢੱਕਣ, ਤੇ ਵੀ ਜ਼ਿਆਦਾ ਵੀ ਉਹ ਨਹੀਂ ਹੁੰਦਾ, ਭਾਫ ਦੇ ਨਾਲ ਹੀ ਆਪਣੇ ਨਾ ਚੌਲ ਬਣ ਕੇ ਤਿਆਰ ਹੋ ਜਾਣਗੇ। ਲਓ ਜੀ, ਪਾਣੀ ਆਪਾਂ ਪਾ ਦਿੱਤਾ। ਆਹ ਢੱਕਣ ਨਾ ਆਪਣਾ ਮੇਚ ਦਾ ਹੈਗਾ ਵਧੀਆ, ਜਿਵੇਂ ਕੁੱਕਰ ਦੀ ਤਰ੍ਹਾਂ ਹੀ ਬਣ ਜਾਂਦੇ। ਲਓ ਜੀ, 15 ਕੁ ਮਿੰਟਾਂ ਬਾਅਦ ਆਪਣੇ ਇਸ ਤਰ੍ਹਾਂ ਚੌਲ ਬਣ ਕੇ ਤਿਆਰ ਹੈ ਜੀ। ਇਹ ਚੌਲ ਨਾ ਸਿੰਪਲ ਹੀ ਸੀਗੇ, ਉਹ ਜ਼ਿਆਦਾ ਮਹਿੰਗੇ ਵਾਲੇ ਬਾਸਮਤੀ ਹੁੰਦੇ ਨੇ ਜਿਹੜੇ, ਉਹ ਨਹੀਂ ਸੀਗੇ ਜੀ, ਖੁੱਲ੍ਹੇ ਚਾਵਲ ਹੀ ਸੀਗੇ ਜਿਹੜੇ ਆਪਾਂ ਹੁਣ ਪਾਏ ਬੋਤਲਾਂ 'ਚ ਪਾਉਂਦੇ ਤੁਹਾਨੂੰ ਦਿਖਾਵਾਂਗੇ, ਉਹੀ ਚੌਲ ਸੀਗੇ। ਤੇ ਇਸ ਤਰ੍ਹਾਂ ਚੌਲ ਬਣ ਕੇ ਆਪਣੇ ਤਿਆਰ ਹੈ ਜੀ। ਤੇ ਹੁਣ ਆਪਾਂ ਪਾ ਲਏ ਜੀ ਚਾਰ ਭਾਂਡਿਆਂ ਦੇ ਵਿੱਚ ਚਾਰਾਂ ਦੇ ਵਾਸਤੇ। ਤੇ ਹੁਣ ਆਪਾਂ ਲੈ ਕੇ ਜਾਵਾਂਗੇ ਜੀ ਚਾਵਲ ਖਾਣ ਵਾਸਤੇ। ਚਾਵਲ ਆਪਣੇ ਬਣ ਕੇ ਤਿਆਰ ਹੈ ਜੀ, ਕਿਉਂਕਿ ਸ਼ਮੀਤ ਆਇਆ ਸੀ ਸਕੂਲੋਂ, ਕਹਿ ਕੇ ਗਿਆ ਸੀ ਜਾਂਦਾ, ਕਹਿੰਦਾ ਮੰਮੀ ਦੁਪਹਿਰੇ ਜਦੋਂ ਸਕੂਲੋਂ ਆਊਂਗਾ ਨਾ ਚੌਲ ਬਣਾ ਕੇ ਰੱਖਿਓ, ਕਿਉਂਕਿ ਬੱਚਿਆਂ ਨੂੰ ਭੁੱਖ ਲੱਗਦੀ, ਕਈ ਵਾਰੀ ਰੋਟੀ ਦਾ ਨਹੀਂ ਮਨ ਹੁੰਦਾ, ਇਸ ਲਈ ਆਪਾਂ ਚੌਲ ਬਣਾ ਲਏ ਸੀਗੇ ਜੀ। ਇਸ ਤਰ੍ਹਾਂ ਖਿਲੇ ਖਿਲੇ ਚੌਲ ਬਹੁਤ ਵਧੀਆ ਬਣ ਗਏ ਜੀ। ਇਸ ਵਾਰ ਆਪਾਂ ਉਹ ਨਹੀਂ ਪਾਇਆ, ਸਿਰਕਾ ਨਹੀਂ ਪਾਇਆ, ਕਿਉਂਕਿ ਇਸ ਤਰ੍ਹਾਂ ਹੀ ਬਣਾ ਲਏ ਸੀਗੇ। ਤੇ ਹੁਣ ਆਪਾਂ ਆ ਗਏ ਸੀਗੇ ਜੀ ਰਸੋਈ ਦੇ ਵਿੱਚ। ਤੇ ਰਸੋਈ ਦੇ ਵਿੱਚ ਮੇਰਾ ਸਮਾਨ ਪਿਆ ਸੀ ਵਾਹਵਾ ਸਾਂਭਣ ਵਾਲਾ, ਜਿਵੇਂ ਹੁਣ ਦਾਲਾਂ ਦੂਲਾਂ ਸਾਂਭਣ ਵਾਲਾ ਪਤਾ ਸੀ, ਪਰ ਮੈਨੂੰ ਨਾ ਕੋਈ ਚੀਜ਼ ਡੱਬਾ ਹੀ ਨਹੀਂ ਮਿਲ ਰਿਹਾ ਸੀ। ਇੰਨੇ ਡੱਬੇ ਲਿਆ ਲਿਆ ਰੱਖਦੇ ਹਾਂ ਆਪਾਂ ਘਰੇ, ਹੈ ਨਾ, ਤੇ ਫਿਰ ਵੀ ਪੂਰੇ ਨਹੀਂ ਆਉਂਦੇ। ਤੇ ਮੈਂ ਆਖਿਆ ਵੀ ਕਿਉਂ ਨਾ ਆਪਾਂ ਜੇ ਆਪਾਂ ਆਖ ਕੇ ਵੀ ਮਤਲਬ, ਕਿਉਂਕਿ ਆਪਾਂ ਅੱਜ ਪਹਿਲੀ ਵਾਰ ਇਹ ਕੰਮ ਕਰ ਰਹੇ ਹਾਂ। ਆਹ ਜਿਹੜੀਆਂ ਬੋਤਲਾਂ ਹੁੰਦੀਆਂ ਗੀਆਂ, ਇਹ ਹੁੰਦੀਆਂ ਪੈਪਸੀ ਵਾਲੀਆਂ ਬੋਤਲਾਂ, ਤੇ ਆਹ ਹੈਗੀ ਜਿਹੜੀ ਆਪਣੇ ਤੇਲ ਨਹੀਂ ਮਿਲਦਾ ਹੁੰਦਾ, ਇਹਨੂੰ ਚੰਗੀ ਤਰ੍ਹਾਂ ਆਪਾਂ ਸਾਫ਼ ਕਰ ਲਿਆ ਗਾ। ਤੇ ਕਹਿੰਦੇ ਨੇ ਜਦੋਂ ਹੁਣ ਵੀ ਇਹ ਜਿਹੜੀਆਂ ਬੋਤਲਾਂ ਹੈਗੀਆਂ, ਆਪਣੀਆਂ ਭੈਣਾਂ ਕੀ ਕਰਦੀਆਂ, ਇਹਨੂੰ ਜਿਵੇਂ ਜਿਵੇਂ ਵਿਹਲੀਆਂ ਹੋਈ ਜਾਂਦੀਆਂ, ਆਪਾਂ ਕਬਾੜ ਦੇ ਲਈ ਰੱਖੀ ਜਾਂਦੇ ਹਾਂ, ਕਬਾੜ ਵਾਲੇ ਨੂੰ ਭਾਈ ਨੂੰ ਦੇ ਦਿੰਦੇ ਹਾਂ। ਪਰ ਇਹ ਬੋਤਲਾਂ ਬਹੁਤ ਸਾਰੇ ਕੰਮ ਆ ਸਕਦੀਆਂ ਜੀ। ਤੇ ਡੱਬੇ ਤਾਂ ਆਪਾਂ ਜਿੰਨੇ ਮਰਜ਼ੀ ਲੈ ਚਲੇ ਗਏ। ਮੈਂ ਹੁਣ 10ਵੀਂ 'ਤੇ ਗਈ ਸੀਗੀ, 100 ਰੁਪਏ ਦੇ ਦੋ ਹੀ ਡੱਬੇ ਆਏ ਸੀਗੇ, ਉਹ ਵੀ ਸਿਰਫ ਸਿੰਪਲ ਜਿਹੇ ਸੀ। ਤੇ ਇਹ ਜ਼ਿਆਦਾ ਮਜ਼ਬੂਤ ਵੀ ਹੁੰਦੀਆਂ ਗੀਆਂ ਤੇ ਨਰਮ ਨਹੀਂ ਜ਼ਿਆਦਾ ਹੁੰਦੀਆਂ, ਹੈ ਨਾ। ਤੇ ਇਹਨਾਂ ਦੇ ਵਿੱਚ ਜਦੋਂ ਆਪਾਂ ਦਾਲਾਂ ਪਾ ਕੇ ਰੱਖਦੇ ਹੈਗੇ, ਤੇ ਦਾਲ ਇਹਦੇ ਵਿੱਚ ਸੁੱਕੀਆਂ ਦਾਲਾਂ ਹੁੰਦੀਆਂ ਜਿਹੜੀਆਂ ਬਿਲਕੁਲ ਵੀ ਖਰਾਬ ਨਹੀਂ ਹੁੰਦੀਆਂ। ਆਪਾਂ ਹੋਰ ਵੀ ਸਮਾਨ ਜਿਵੇਂ ਚਾਹ ਪੱਤੀ ਹੋਈ, ਸੂਜੀ ਹੋਈ, ਮੈਦਾ ਹੋਇਆ, ਉਹ ਵੀ ਇਹ 'ਚ ਪੈ ਸਕਦਾ। ਸੂਜੀ ਤਾਂ ਪੈ ਹੀ ਸਕਦੀ, ਮੈਦਾ ਨਹੀਂ ਪਾਉਣਾ, ਉਹਦੇ ਲਈ ਆਪਾਂ ਵੱਡਾ ਡੱਬਾ ਲੈ ਸਕਦੇ ਹਾਂ ਨਾ। ਤੇ ਜਿਵੇਂ ਹੁਣ ਦਾਲਾਂ ਵਾਲੇ, ਜਿਵੇਂ ਮੇਰੇ ਕੋਲ ਹੁਣ ਨਾ ਛੋਲਿਆਂ ਦੀ ਦਾਲ ਪਈ ਹੈ, ਤੇ ਉਹ ਛੋਲਿਆਂ ਦੀ ਦਾਲ ਪਹਿਲਾਂ ਮੈਂ ਐਸੇ ਡੱਬੇ ਦੇ ਵਿੱਚ ਪਾ ਕੇ ਰੱਖੀ ਹੋਈ ਸੀਗੀ। ਆਹ ਜਿਹੜੀ ਐਡੀ ਵੱਡੀ ਦੇਖ ਲੈ ਢੋਲੀ ਹੈ, ਹੈ ਨਾ, ਪਰ ਇਹ ਅੱਧੀ ਕੁ ਢੋਲੀ ਸੀਗੀ ਤੇ ਲੱਗਦੀ ਲੱਗਦੀ ਜਿਵੇਂ ਥੋੜ੍ਹੀ ਜਿਹੀ ਰਹਿ ਗਈ ਸੀ, ਬਾਕੀ ਢੋਲੀ ਤੇ ਐਕਸਟਰਾ ਹੀ ਪਈ ਸੀ। ਪਰ ਇਹੀ ਜੇ ਮੈਂ ਹੁਣ ਆਹ ਬੋਤਲਾਂ ਜਿਹੜੀਆਂ ਆਪਾਂ ਇਹਨਾਂ ਦੇ ਵਿੱਚ ਪਾ ਕੇ ਰੱਖਾਂਗੇ ਸਾਰਾ ਸਮਾਨ। ਛੋਲਿਆਂ ਦੀ ਦਾਲ ਆਪਾਂ ਬਾਹਰ ਰੱਖੀ ਹੋਈ ਹੈਗੀ, ਕਿਉਂਕਿ ਉਹਦੇ ਵਿੱਚ ਸੁਸਰੀ ਲੱਗ ਗਈ ਸੀਗੀ। ਤੇ ਪਰ ਕਹਿੰਦੇ ਆਹ ਬੋਤਲਾਂ ਦੇ ਵਿੱਚ ਨਾ ਤਾਂ ਸੁਸਰੀ ਲੱਗੇ, ਕਿਉਂਕਿ ਇਹਦੇ ਵਿੱਚ ਹਵਾ ਘੱਟ ਜਾਂਦੀ ਹੈਗੀ। ਤੇ ਜੇ ਰਾਜਸਥਾਨ ਦੇ ਵਿੱਚ ਤਾਂ ਐਂ ਕਰਦੀਆਂ ਭੈਣਾਂ, ਉਹ ਨਾ ਸਰ੍ਹੋਂ ਦਾ ਤੇਲ ਮਿਕਸ ਕਰ ਦਿੰਦੀਆਂ ਹੁੰਦੀਆਂ, ਸਰ੍ਹੋਂ ਦੇ ਤੇਲ ਨੂੰ ਦਾਲ ਦੇ ਉੱਤੇ ਲਗਾ ਕੇ, ਜਿਵੇਂ ਛੋਲਿਆਂ ਦੀ ਦਾਲ ਹੋਈ ਇਸ ਤਰ੍ਹਾਂ, ਹੈ ਨਾ, ਜਿਹੜੀਆਂ ਮੂੰਗੀ ਦੀ ਦਾਲ ਹੋਈ ਜਾਂ ਮੂੰਗੀ ਮਸਰੀ ਦੀ ਦਾਲ ਹੋਈ, ਸਰ੍ਹੋਂ ਦਾ ਤੇਲ ਲਗਾ ਕੇ ਤੇ ਫਿਰ ਉਹਨਾਂ ਨੂੰ ਸਟੋਰ ਕਰਕੇ ਰੱਖਦੀਆਂ ਤੇ ਬਿਲਕੁਲ ਵੀ ਕਹਿੰਦੀਆਂ ਖਰਾਬ ਨਹੀਂ ਹੁੰਦੀਆਂ। ਆਹ ਜਿਹੜੀਆਂ ਬੋਤਲਾਂ, ਇਹ ਮੈਨੂੰ ਕੱਲ੍ਹ ਹੀ ਪਤਾ ਲੱਗਿਆ, ਕਿਉਂਕਿ ਮੈਂ ਇਹਨਾਂ ਨੂੰ ਸਾਰਿਆਂ ਨੂੰ ਇਕੱਠੀਆਂ ਕਰਕੇ ਜਿਹੜੀਆਂ ਤੇਲ ਵਾਲੀਆਂ ਸੀ ਨਾਲ ਦੀ ਨਾਲ ਗੱਟੇ 'ਚ ਪਾਈ ਗਈ, ਮੈਂ ਵੇਚਣ ਦੀ ਤਿਆਰੀ ਕਰਦੀ ਸੀ। ਪਰ ਜਦੋਂ ਮੈਨੂੰ ਪਤਾ ਲੱਗਿਆ ਵੀ ਇਹ ਬੋਤਲ ਆਪਣੇ ਕੰਮ ਆ ਸਕਦੀਆਂ ਅੱਗੇ ਵੀ, ਜਿਵੇਂ ਹੁਣ ਜਿਹੜੇ ਹਿਸਾਬ ਨਾਲ ਕਹਿੰਦੇ ਟਾਈਮ ਥੋੜ੍ਹਾ ਜਿਹਾ ਖਰਾਬ ਆ ਰਿਹਾ, ਪਾਣੀ ਧਾਣੀ ਜਿਹੀ ਦੀ ਦਿੱਕਤ ਹੈਗੀ ਆਉਂਦੀ ਹੈ ਨਾ, ਤੇ ਇਹੀ ਬੋਤਲ ਆਪਣੇ ਕੰਮ ਆ ਸਕਦੀਆਂ। ਇਹਨਾਂ ਦੇ ਵਿੱਚ ਫਿਲਟਰ ਕਰਕੇ ਪਾਣੀ ਪਾ ਕੇ ਰੱਖਿਆ ਹੋਵੇ ਤਾਂ ਕਹਿੰਦੇ ਘੱਟੋ ਘੱਟ 9-10 ਸਾਲ ਆਪਾਂ ਪਾਣੀ ਉਹ ਰੱਖ ਸਕਦੇ ਹਾਂ ਤੇ ਖਰਾਬ ਨਹੀਂ ਹੁੰਦਾ। ਕਿ ਕਈ ਵਾਰੀ ਕੱਸੀ ਦਾ ਪਾਣੀ ਨਹੀਂ ਹੁੰਦਾ ਘਰੇ, ਆਪਾਂ ਇਹਨਾਂ ਦੇ ਵਿੱਚ ਵੀ ਪਾ ਕੇ ਰੱਖ ਸਕਦੇ ਹਾਂ ਬੋਤਲਾਂ ਦੇ, ਤੇ ਇਹ ਜ਼ਿਆਦਾ ਜਗ੍ਹਾ ਵੀ ਨਹੀਂ ਰੋਕਦੀਆਂ। ਜਿਵੇਂ ਹੁਣ ਆਹ ਡੱਬੇ ਜਿਹੜੇ ਆਪਣੇ ਕੋਲੇ ਹੁੰਦੇ, ਇਹਨਾਂ ਡੱਬਿਆਂ ਨੂੰ ਆਪਾਂ ਫੱਟੇ ਫੁੱਟਿਆਂ 'ਤੇ ਚਿਣ ਕੇ ਰੱਖਦੇ ਹਾਂ, ਤੇ ਇਹਨਾਂ ਬੋਤਲਾਂ ਨੂੰ ਆਪਾਂ ਨੀਚੇ ਕਣਸ ਰੱਖ ਸਕਦੇ ਹਾਂ, ਹੋਰਾਂ ਕਮਰਿਆਂ ਦੇ ਵਿੱਚ ਰੱਖ ਸਕਦੇ ਹਾਂ, ਹੈ ਨਾ, ਜਾਂ ਜਿਵੇਂ ਆਪਣਾ ਉੱਪਰ ਸ਼ੈੱਡ ਪਰਛੱਤੀ ਜਿਹੀ ਪਾਈ ਹੋਈ ਹੈ ਕਮਰੇ 'ਚ, ਆਪਾਂ ਉਹਦੇ ਉੱਤੇ ਰੱਖ ਸਕਦੇ, ਜਿਵੇਂ ਤੇਲ ਵਾਲੀਆਂ ਬੋਤਲਾਂ ਰੱਖੀਆਂ ਹੋਈਆਂ। ਤੇ ਆਪਾਂ ਨੂੰ ਐਂ ਊਂ ਹੀ ਬੁਰੀਆਂ ਲੱਗਦੀਆਂ ਬੁਰੀਆਂ, ਜਦੋਂ ਆਪਾਂ ਇਹਨਾਂ 'ਚ ਸਮਾਨ ਪਾ ਕੇ ਰੱਖਾਂਗੇ ਬਹੁਤ ਜ਼ਿਆਦਾ ਵਧੀਆ ਲੱਗਦੀਆਂ। ਮੇਰੇ ਕੋਲ ਹੋਰ ਤਾਂ ਕੀਪ ਹੈ ਨਹੀਂ ਸੀਗੀ, ਕਿਉਂਕਿ ਆਪਣੀ ਕੀਪ ਟੁੱਟੀ ਪਈ ਸੀ। ਮੇਰੇ ਕੋਲ ਇਸ ਤਰ੍ਹਾਂ ਦੀ ਕੀਪ ਸੀਗੀ ਇੱਕ, ਊਂ ਇਹ ਪੈਣਾ ਨਹੀਂ ਸਮਾਨ, ਫਿਰ ਮੈਂ ਕਿਹਾ ਚੱਲ ਇਸੇ ਤਰ੍ਹਾਂ ਹੀ ਪਾ ਦੇਣੀ, ਕਿਉਂਕਿ ਪਹਿਲਾਂ ਆਪਾਂ ਦਾਲਾਂ ਹੁਣ ਮੈਨੂੰ ਨਾ ਲਿਫਾਫੇ 'ਚ ਪਾ ਕੇ ਰੱਖਣੀਆਂ ਪੈਣੀਆਂ ਸੀਗੀਆਂ। ਜਿਵੇਂ ਆਪਾਂ 2-2 ਕਿਲੋ ਦਾਲ ਲੈ ਕੇ ਆਉਂਦੇ ਹੁੰਦੇ ਹਾਂ, ਤੇ ਕਿੱਲੋ ਕਿੱਲੋ ਵਾਲੇ ਮੇਰੇ ਕੋਲ ਡੱਬੇ ਸੀਗੇ, ਤੋਂ ਵੱਧ ਜਾਂਦੀ ਸੀ ਉਹ ਵੀ, ਫਿਰ ਮੈਨੂੰ ਐਕਸਟਰਾ ਨੀਚੇ ਆਪਾਂ ਪੈਕਟਾਂ ਦੇ ਵਿੱਚ ਹੀ ਰੱਖਣੀ ਪੈਂਦੀ ਸੀ। ਹੁਣ ਆਪਾਂ ਪੈਕਟਾਂ ਲਈ ਆਪਾਂ ਖੁੱਲ੍ਹੀ ਲੈ ਕੇ ਆਉਂਦੇ ਹੁੰਦੇ ਹਾਂ। ਤੇ ਪਰ ਹੁਣ ਥੋੜ੍ਹੀ ਥੋੜ੍ਹੀ ਰਹਿ ਗਈ ਸੀਗੀ, ਮੂੰਗੀ ਵੀ ਥੋੜ੍ਹੀ ਜਿਹੀ ਰਹਿ ਗਈ ਸੀ। ਮੈਂ ਕਿਹਾ ਚਲੋ ਤਾਂ ਲਿਆਵਾਂਗੇ ਜਦੋਂ ਉਦੋਂ ਪਾਵਾਂਗੇ। ਪਰ ਆਹ ਨਾ ਸੂਜੀ ਆਪਣੇ ਕੋਲ, ਤੇ ਚਾਵਲ ਪਏ ਆ ਇਸ ਤਰ੍ਹਾਂ, ਕਿਉਂਕਿ ਆਹ ਚਾਵਲ ਥੋੜ੍ਹੇ ਜਿਹੇ ਸਸਤੇ ਹੁੰਦੇ, ਬਣਦੇ ਉੱਦਾਂ ਹੀ ਹੈ। ਜੇ ਆਪਾਂ ਪੈਕਟ ਵਾਲੇ ਜ਼ਿਆਦਾ ਮਹਿੰਗੇ ਲੈਂਦੇ, ਉਹਨਾਂ ਦਾ ਕੋਈ ਫਾਇਦਾ ਨਹੀਂ ਹੈਗਾ ਗਾ। ਤੇ ਇਹਨਾਂ ਚੌਲਾਂ ਦੇ ਵਿੱਚ, ਸੂਜੀ ਦੇ ਵਿੱਚ ਆਪਾਂ ਪੰਜ ਪੰਜ ਚਾਰ ਚਾਰ ਲੌਂਗ ਪਾ ਦਾਂਗੇ ਤੇ ਕਾਲੀ ਮਿਰਚ ਵੀ ਪਾ ਸਕਦੇ ਹਾਂ, ਲੌਂਗ ਵੀ ਪਾ ਸਕਦੇ, ਤੇਜ਼ ਪੱਤਾ ਵੀ ਪਾ ਸਕਦੇ ਹਾਂ। ਲੌਂਗ ਤਾਂ ਜ਼ਰੂਰੀ ਹੁੰਦੇ, ਉਹਦੇ ਨਾਲ ਨਾ ਫਿਰ ਇਹ ਲੱਗਦੀਆਂ ਨਹੀਂ, ਢੋਰਾ ਜਿਹਾ ਨਹੀਂ ਲੱਗਦਾ ਚੌਲਾਂ ਨੂੰ ਤੇ ਨਾ ਦਾਲਾਂ ਨੂੰ ਲੱਗੇ। ਜਿਵੇਂ ਹੁਣ ਦਾਲ ਦੇ ਵਿੱਚ ਸੁਸਰੀ ਪੈ ਰਹੀ ਹੈਗੀ, ਉਹ ਤਾਂਹੀਓ ਪਈ ਹੈ ਕਿਉਂਕਿ ਉਹਦੇ ਵਿੱਚ ਆਪਾਂ ਕੁਛ ਪਾਇਆ ਨਹੀਂ ਸੀ। ਜੇ ਲੌਂਗ ਪਾ ਕੇ ਰੱਖ ਦੇਗੇ, ਕਹਿੰਦੇ ਜਿਹੜਾ ਆਪਣੇ ਆਟੇ ਵਾਲੀਆਂ ਪੇਟੀਆਂ ਹੁੰਦੀਆਂ, ਜਿਵੇਂ ਪਿੰਡਾਂ ਦੇ ਵਿੱਚ ਤਾਂ ਆਪਾਂ ਤਿੰਨ ਤਿੰਨ ਚਾਰ ਚਾਰ ਗੱਟੇ ਇਕੱਠੇ ਪੇਸਵਾ ਕੇ ਲੈ ਕੇ ਆਉਂਦੇ ਹੁੰਦੇ ਹਾਂ ਨਾ, ਤੇ ਆਪਣੇ ਵੀ ਪਸ਼ੂਆਂ ਦਾ ਕਰਕੇ ਜ਼ਿਆਦਾ ਲੱਗਦਾ, ਉਹ ਖਾਣ 'ਤੇ ਤਾਂ ਇੰਨਾ ਲੱਗਦਾ ਨਹੀਂ ਹੁੰਦਾ, ਤੇ ਉਹਨਾਂ ਦੇ ਵਿੱਚ ਵੀ ਆਪਾਂ ਕਹਿੰਦੇ ਲੌਂਗ ਪਾ ਕੇ ਰੱਖ ਸਕਦੇ ਹਾਂ ਤੇ ਫਿਰ ਸੁਸਰੀ ਨਹੀਂ ਪੈਂਦੀ ਹੈਗੀ। ਲੌਂਗ ਬਹੁਤ ਹੀ ਜ਼ਿਆਦਾ ਵਧੀਆ ਹੁੰਦਾ ਗਾ। ਤੇ ਇਹ ਚੌਲਾਂ ਦਾ ਹੁਣ ਆਪਾਂ ਇਹਦੇ ਵਿੱਚ ਪਾ ਕੇ ਰੱਖਦੇ ਹਾਂ ਬੋਤਲ ਦੇ ਵਿੱਚ ਵੀ ਇਸ ਤਰ੍ਹਾਂ। ਮੈਂ ਸਮਾਨ ਸਾਰਾ ਖੰਡਿਆਉਣ ਇੱਥੇ ਖੰਡਿਆ ਰੱਖਿਆ ਦੇਖੋ, ਕਿਉਂਕਿ ਮੈਨੂੰ ਨਾ ਢੋਲੀਆਂ ਚਾਹੀਦੀਆਂ ਸੀ ਵੱਡੀਆਂ, ਜਿਹੜੀਆਂ ਮੇਰੇ ਕੋਲ ਢੋਲੀਆਂ, ਉਹ ਉਹਨਾਂ ਦੇ ਵਿੱਚ ਸਾਰਿਆਂ 'ਚ ਲਿਫਾਫੇ ਪਾ ਕੇ ਰੱਖੇ ਹੋਏ ਸੀਗੇ। ਮੈਂ ਕਿਹਾ ਵੀ ਇਸ ਤਰ੍ਹਾਂ ਤਾਂ ਨਹੀਂ ਲੋਟ ਹੁੰਦਾ। ਫਿਰ ਮੈਨੂੰ ਇਹੀ ਸੁੱਝੀ ਅੱਜ ਜਦੋਂ ਮੈਂ ਪਤਾ ਕਰ ਤੇਲ ਵਾਲੀ ਬੋਤਲ ਧੋਣੀ ਆਪਦੇ ਸਾਰੇ, ਨਹੀਂ ਧੋਣੀ, ਆਪਾਂ ਜਿਹੜੀਆਂ ਦਾਲਾਂ ਰੱਖਣੀਆਂ ਨਾ ਉਹ ਐਸੇ ਤਰ੍ਹਾਂ ਹੀ ਧੋਣ ਦੀ ਜ਼ਰੂਰਤ ਨਹੀਂ, ਸਾਰਾ ਤੇਲ ਕੱਢ ਲਓ, ਉਵੇਂ ਜਿਕਰੀ ਪਾ ਕੇ ਦਾਲ ਤੇ ਉਸਨੂੰ ਹਿਲਾ ਦਿਓ ਚੰਗੀ ਤਰ੍ਹਾਂ ਤੇ ਉਹ ਰੱਖ ਦਿਓ, ਕਿਉਂਕਿ ਤੇਲ ਵਾਲੀ ਬੋਤਲ ਦੇ ਵਿੱਚ ਤਾਂ ਵੈਸੇ ਵੀ ਖਰਾਬ ਨਹੀਂ ਹੁੰਦੀ, ਤੇ ਉੱਪਰੋਂ ਇਸ ਤਰ੍ਹਾਂ ਚੰਗੀ ਤਰ੍ਹਾਂ ਸਾਫ਼ ਕਰ ਲਵੇ ਤੇ ਨਾਲੇ ਡਿਜ਼ਾਈਨ ਕਿੰਨਾ ਸੋਹਣਾ ਹੁੰਦਾ। ਤੇ ਇਹ ਬੋਤਲਾਂ ਤਾਂ ਵਾਧੂ ਹੋ ਰਹੀਆਂ ਸੀਗੀਆਂ ਆਪਣੇ। ਤੇ ਹੁਣ ਆਪਾਂ ਇਹਨਾਂ ਦੇ ਵਿੱਚ ਸਮਾਨ ਪਾ ਕੇ ਰੱਖ ਦਿੰਦੇ ਹਾਂ ਸਾਰੀਆਂ ਬੋਤਲਾਂ ਦੇ ਵਿੱਚ ਜੀ। ਸਭ ਤੋਂ ਪਹਿਲਾਂ ਤਾਂ ਚੌਲ ਪਾ ਕੇ ਰੱਖਾਂਗੇ। ਕੀਪ ਭਲਾਂ ਦੀ ਟੁੱਟੀ ਹੈ, ਪਰ ਜੇ ਮੈਂ ਹੁਣ ਇਹਨੂੰ ਨਾਲ ਲੈਂਦੀ ਨਾ ਫਿਰ ਥੋੜ੍ਹਾ ਜਿਹਾ ਔਖਾ ਹੋ ਜਾਂਦਾ ਪਾਉਣਾ, ਇਸ ਤਰ੍ਹਾਂ ਸੌਖਾ ਹੋ ਰਿਹਾ ਹੈਗਾ। ਹੁਣ ਸਾਰੀਆਂ ਬੋਤਲਾਂ ਮੈਂ ਧੋ ਧੋ ਕੇ ਵਧੀਆ ਬਣਾ ਕੇ ਰੱਖ ਦਿੱਤੀਆਂ, ਸਾਰੀਆਂ 'ਚ ਸਮਾਨ, ਕੁਛ 'ਚ ਸਮਾਨ ਪਾ ਕੇ ਰੱਖ ਦੇਵਾਂਗੇ, ਕੁਛ ਬੋਤਲਾਂ ਹੁਣ ਪਤਾ ਲੱਗ ਗਿਆ ਵੀ ਕੰਮ ਆ ਜਾਣਗੀਆਂ, ਤਾਂ ਫਿਰ ਆਪਾਂ ਬੋਤਲਾਂ ਨੂੰ ਵੇਚਦੇ ਨਹੀਂ ਗੇ, ਗੱਟੇ 'ਚ ਪਾ ਕੇ ਰੱਖ ਦੇਵਾਂਗੇ ਧੋ ਧੋ ਕੇ ਸਮਾਰ ਕੇ ਚੰਗੀ ਤਰ੍ਹਾਂ, ਕਿਉਂਕਿ ਜੇ ਪਾਣੀ ਪੂਣੀ ਪਾ ਕੇ ਰੱਖਣਾ ਹੋਵੇ ਫਿਰ ਤਾਂ ਉਹਦੇ ਲਈ ਤਾਂ ਧੋਣੀਆਂ ਜ਼ਿਆਦਾ ਜ਼ਰੂਰੀ ਹੈਗੀਆਂ, ਸਾਫ਼ ਕਰਕੇ ਰੱਖਣੀਆਂ ਹੈ ਨਾ। ਤੇ ਹੁਣ ਦਾਲਾਂ ਵੀ ਆਪਣੀਆਂ ਥੋੜ੍ਹੀਆਂ ਥੋੜ੍ਹੀਆਂ ਰਹਿ ਗਈਆਂ ਸੀਗੀਆਂ, ਮੈਂ ਕਿਹਾ ਵੀ ਚੱਲ ਇਕੱਠੀ ਦਾਲ ਮੰਗਾ ਕੇ ਨਾ, ਜਿਵੇਂ ਹੁਣ ਆਪਾਂ 5 ਕਿੱਲੋ ਲੈਤੀ ਹੈ ਦਾਲ ਮੂੰਗੀ ਦੀ, ਤਾਂ ਵੀ 3 ਬੋਤਲਾਂ ਦੇ ਵਿੱਚ ਪੈ ਜਾਂਦੀ ਹੈ ਆਰਾਮ ਦੇ ਨਾਲ, ਤੇ ਆਪਾਂ ਨੂੰ ਵੱਡੀ ਢੋਲੀ ਦੀ ਜ਼ਰੂਰਤ ਨਹੀਂ ਹੈਗੀ ਜੀ। ਤੇ ਇਹਦੇ ਵਿੱਚ ਹਵਾ ਘੱਟ ਲੱਗਦੀ ਹੈ, ਇਸ ਲਈ ਖਰਾਬ ਨਹੀਂ ਹੁੰਦੀਆਂ ਛੇਤੀ ਦਾਲਾਂ। ਜਿਵੇਂ ਸੂਜੀ ਹੋਵੇ, ਸੂਜੀ ਦੇ ਵਿੱਚ ਵੀ ਆਪਾਂ ਲੌਂਗ ਪਾ ਦੇਵਾਂਗੇ, ਚੌਲਾਂ 'ਚ ਵੀ ਲੌਂਗ ਪਾ ਦੇਵਾਂਗੇ। ਆਪਾਂ ਨੂੰ ਲੱਗਦਾ ਹੈਗਾ ਵੀ ਆਪਾਂ ਚੰਗੇ ਡੱਬੇ ਹੀ ਲਿਆ ਕੇ ਰੱਖਾਂਗੇ ਤਾਂ ਹੀ ਰਸੋਈ ਸੋਹਣੀ ਬਣਦੀ ਹੈ। ਨਹੀਂ ਜੀ, ਜੇ ਇਸ ਤਰ੍ਹਾਂ ਜੇ ਆਪਾਂ ਬੋਤਲਾਂ ਵਿੱਚ ਵੀ ਪਾ ਕੇ ਰੱਖ ਦੇਵਾਂਗੇ, ਇਹ ਡੱਬਿਆਂ ਤੋਂ ਜ਼ਿਆਦਾ ਵਧੀਆ ਹੁੰਦੀਆਂ ਗੀਆਂ। ਜਦੋਂ ਆਪਾਂ ਸਮਾਨ ਪਾ ਕੇ ਰੱਖ ਦੇਵਾਂਗੇ, ਚਿੰਤੀ ਕਰ ਦੇਵਾਂਗੇ ਨਾ, ਚਿੰਤੀ ਲਾ ਦਾਂਗੇ, ਇਹੀ ਕਿੰਨੀਆਂ ਸੋਹਣੀਆਂ ਲੱਗਣ ਲੱਗ ਜਾਣਗੀਆਂ। ਦੂਜੇ ਡੱਬੇ ਹੈਗੇ ਜਿਹੜੇ ਆਪਾਂ, ਮੈਂ ਤਾਂ ਲਿਆ ਲਿਆ ਕੇ ਥੱਕ ਗਈ ਹਾਂ, ਕਿਉਂਕਿ ਸਾਰੇ ਡੱਬਿਆਂ ਦੇ ਵਿੱਚ ਕਿਸੇ 'ਚ ਤਰੇੜ ਆ ਜਾਂਦੀ ਹੈ, ਮਾੜੇ ਥੱਲੇ ਡਿੱਗ ਪਏ ਤਾਂ ਤਰੇੜ ਆ ਜਾਂਦੀ ਹੈ, ਵੈਸੇ ਵੀ ਪਤਾ ਨਹੀਂ ਪਲਾਸਟਿਕ ਹੀ ਖਰਾਬ ਹੁੰਦੀ ਹੈਗੀ। ਤੇ ਇਹ ਬੋਤਲਾਂ ਨੂੰ ਆਪਾਂ ਕਿਵੇਂ ਚਲਾ ਚਲਾ ਮਾਰੀ ਜਾਂਦੇ ਸਾਰਿਆਂ ਨੂੰ, ਤਾਂ ਵੀ ਨਹੀਂ ਕੋਈ ਟੁੱਟਦੀਆਂ ਨਹੀਂ ਗੀਆਂ ਹੈ ਨਾ।
ਦਸਵੀਂ ਤੇ ਐਤਕੀ ਗਈ ਸੀ ਮੈਂ, 200 ਦੇ ਡੱਬੇ ਲੈ ਕੇ ਆਈ, ਉਹ ਮੈਂ ਰੱਖ ਹੀ ਦਿੱਤੇ। ਮੈਂ ਕਿਹਾ ਮੈਂ ਲਾਉਂਦੀ ਨਹੀਂ ਉਹਨਾਂ ਨੂੰ, ਬੋਤਲਾਂ ਹੀ ਲਵਾਂ ਫਿਰ। ਮੈਂ ਕਿਹਾ ਬੋਤਲਾਂ 'ਚ ਹੀ ਪਾਉਂਗੀ ਸਮਾਨ। ਸੂਜੀ ਹੋਈ ਤੇ ਦਾਲਾਂ ਹੋਈਆਂ, ਇਹ ਪਾ ਕੇ ਰੱਖ ਸਕਦੇ ਹਾਂ ਇਸ ਤਰ੍ਹਾਂ ਜੀ। ਲਓ, ਆਹ ਆਪਾਂ ਲਾਹ ਦੇਵਾਂਗੇ ਇਸ ਤੇ, ਜ਼ਰੂਰੀ ਨਹੀਂ ਕਿਉਂਕਿ ਇਹ ਤਾਂ ਠੰਡੇ ਵਾਲੀ ਬੋਤਲ ਹੈਗੀ ਹੈਗੀ ਪੈਪਸੀ ਵਾਲੀ। ਇਸ ਤਰ੍ਹਾਂ ਭਰ ਭਰ ਕੇ ਆਪਾਂ ਸਮਾਨ ਰੱਖ ਦਿਆਂਗੇ, ਵਿੱਚ ਇਹਦੇ ਲੌਂਗ ਪਾ ਦੇਵਾਂਗੇ। ਲੌਂਗ ਵੀ ਆਪਾਂ ਇੱਥੇ ਪਾ ਹੀ ਦਿੰਦੇ ਨਾਲ ਦੀ ਨਾਲ, ਫਿਰ ਬਾਅਦ 'ਚ ਲੋਟ ਨਹੀਂ ਆਉਂਦਾ। ਪੰਜ ਚਾਰ ਲੌਂਗ ਚੱਜ ਦੇ ਹੋਣ ਨਾ, ਟੋਪੀ ਜਿਹੇ ਵਾਲੇ ਹੁੰਦੇ ਜਿਹੜੇ ਸਾਫ਼ ਤੇ। ਤੇ ਜਿਵੇਂ ਆਪਾਂ ਪਹਿਲਾਂ ਥੋੜ੍ਹਾ ਜਿਹਾ ਪਾਤਾ, ਫਿਰ ਇੱਕ ਲੌਂਗ ਸਿੱਟਤਾ, ਫਿਰ ਥੋੜ੍ਹੇ ਜਿਹੇ ਚੌਲ ਪਾਤੇ, ਫਿਰ ਇੱਕ ਲੌਂਗ ਸਿੱਟਤਾ। ਹਜੇ 1 ਕਿਲੋ ਚੌਲ ਹੋਰ ਪਏ, ਉਹ ਵੀ ਇਹਦੇ ਵਿੱਚ ਹੀ ਮਿਕਸ ਕਰ ਦੇਵਾਂਗੇ। ਇਹਨੂੰ ਹਿਲਾ ਦੇਈਏ ਇਸ ਤਰ੍ਹਾਂ। ਪੰਜ ਚਾਰ ਲੌਂਗ ਵਾਧੂ ਹੁੰਦੇ ਹੈਗੇ ਇੱਕ ਬੋਤਲ ਦੇ ਵਿੱਚ। ਉੱਪਰ ਨੀਚੇ ਹੋ ਗਏ ਕੁਛ, ਆਪਾਂ ਉੱਪਰ ਪਾ ਦੇਵਾਂਗੇ। ਤੇ ਇਹਨੂੰ ਫਿਰ ਹੁਣ ਨਾ ਸੁਸਰੀ ਸਾਸਰੀ ਢੋਰਾ ਢਾਰਾ ਨਹੀਂ ਲੱਗਦਾ। ਤੇ ਮੇਰੀਆਂ ਭੈਣਾਂ ਵੀ ਇਸ ਤਰ੍ਹਾਂ ਬੋਤਲਾਂ ਨੂੰ ਖਰਾਬ ਨਾ ਕਰਨ। ਜਿਨ੍ਹਾਂ ਨੂੰ ਤਾਂ ਆ ਗਈ ਸੋਝੀ, ਜਿਨ੍ਹਾਂ ਨੂੰ ਤਾਂ ਲੱਗ ਗਿਆ ਪਤਾ ਵੀ ਹਾਂ ਆਪਾਂ ਇਹਨਾਂ ਨੂੰ ਵਰਤ ਸਕਦੇ ਹਾਂ, ਉਹ ਤਾਂ ਜਮਾਂ ਨਹੀਂ ਹੁਣ ਕਬਾੜ ਵਾਲੇ ਨੂੰ ਦਿੰਦੀਆਂ, ਹਨਾ। ਜਿਨ੍ਹਾਂ ਨੇ ਭਾਈ ਦੇਣੀਆਂ ਉਹ ਅਗਲਿਆਂ ਦੀ ਮਰਜ਼ੀ ਹੁੰਦੀ ਹੈ। ਤੇ ਹੁਣ ਆਪਾਂ ਪਾਵਾਂਗੇ ਜੀ ਸੂਜੀ। ਸੂਜੀ ਨੂੰ ਮੈਂ ਪਹਿਲਾਂ ਧੁੱਪ ਲਵਾ ਦਿੰਦੀ ਹੈਗੀ, ਕਿਉਂਕਿ ਇਹਨੂੰ ਧੁੱਪ ਲਵਾ ਕੇ ਛਾਣ ਕੇ ਚੰਗੀ ਤਰ੍ਹਾਂ ਫੇਰ ਰੱਖਾਂਗੇ। ਆਹ ਹੈਗਾ ਮੈਦਾ, ਤੇ ਮੈਦੇ ਵਾਸਤੇ ਵੀ ਮੈਂ ਡੱਬਾ ਹੀ ਦੇਖ ਰਹੀ ਸੀ ਮੈਂ ਕਿਹੜਾ ਡੱਬਾ ਲਵਾਂ, ਪਰ ਕਿਉਂਕਿ ਡੱਬੇ ਤਾਂ ਹੈਗੇ, ਇਸ ਤਰ੍ਹਾਂ ਨਹੀਂ ਹੈਗਾ। ਜਿਵੇਂ ਹੁਣ ਆਹ ਹੈਗੇ ਹੈਗੇ, ਇਹ ਵੀ ਆਪਣਾ ਆਟੇ ਵਾਲਾ ਹੀ ਸੀਗਾ, ਸੁੱਚਾ ਆਟਾ ਰੱਖਣ ਵਾਸਤੇ। ਜਿਵੇਂ ਹੁਣ ਆਪਾਂ ਲਾ ਲੈਂਦੇ ਸੀ, ਜਿਵੇਂ ਹੁਣ ਦੇਗ ਬਣਾਉਂਦੇ ਨਾ, ਦਸਵੀਂ ਤੇ ਜਾਂਦੇ ਹੁੰਦੇ ਸੀ, ਤੇ ਜਦੋਂ ਪਿਸਵਾ ਕੇ ਲੈ ਕੇ ਆਉਂਦੇ ਨੇ ਆਟਾ, ਤੇ ਇਸ ਦੇ ਵਿੱਚ ਛਾਣ ਕੇ ਤੇ ਡੱਬਾ ਭਰ ਕੇ ਆਟੇ ਦਾ ਮੈਂ ਅੱਡ ਰੱਖ ਦਿੰਦੀ ਹੁੰਦੀ ਹੈਗੀ। ਤੇ ਡੱਬੇ ਮੈਂ ਹੁਣ ਵੀ ਦਸਵੀਂ ਤੋਂ ਲੈ ਕੇ ਸੋ ਮੈਂ ਰੱਖ ਤੇ, ਮੈਂ ਕਿਹਾ ਨਹੀਂ ਹੁਣ ਆਪਾਂ ਡੱਬੇ ਨਹੀਂ, ਆਹ ਡੱਬਾ ਮੈਦਾ ਜ਼ਰੂਰ ਮੈਂ ਉਸ ਡੱਬੇ 'ਚ ਪਾ ਦੂੰਗੀ, ਪਰ ਸੂਜੀ ਬੋਤਲ 'ਚ ਪੈ ਜੂਗੀ। ਦਾਲਾਂ ਵੀ ਸਾਰੀਆਂ ਜਿੰਨੀਆਂ ਹੈਗੀਆਂ ਆਪਣੇ ਕੋਲੇ, ਜੇ ਥੋੜ੍ਹੀਆਂ ਥੋੜ੍ਹੀਆਂ ਵਿੱਚ ਮੈਂ ਥੋੜ੍ਹੀਆਂ ਥੋੜ੍ਹੀਆਂ ਪਾ ਦੇਵਾਂਗੇ, ਕਿਉਂਕਿ ਲਿਫਾਫਿਆਂ 'ਚ ਹੀ ਪਈਆਂ ਹੈਗੀਆਂ। ਡੱਬਿਆਂ ਦਾ ਕੋਈ ਤੋੜਾ ਨਹੀਂ ਆ, ਇੱਧਰ ਭਰੇ ਪਏ ਆ, ਪਰ ਇਹ ਹੋਰ ਹੀ ਨਹੀਂ ਲੋਟ ਆਉਂਦਾ, ਆਪਾਂ ਕੁਛ ਨਾ ਕੁਛ ਪਾਈ ਰੱਖਦੇ ਹੁੰਦੇ ਆ। ਮੈਦੇ ਨੂੰ ਵੀ ਧੁੱਪ ਲਵਾ ਦੇਵਾਂਗੇ। ਮੈਦਾ ਆਪਾਂ ਥਾਲੀ ਦੇ ਵਿੱਚ ਐਵੇਂ ਜਿਕਰੀ ਰੱਖ ਦਾਂਗੇ, ਕੱਢਦੇ ਨਹੀਂ। ਸੂਜੀ ਆਪਾਂ ਕੱਢ ਦੇਣੇ, ਕਿਉਂਕਿ ਆਪਾਂ ਇਹ ਬਾਅਦ ਚ ਬੋਤਲ 'ਚ ਪਾਵਾਂਗੇ। ਲਓ ਜੀ, ਸਮਾਨ ਆਪਾਂ ਪਾ ਕੇ ਦਿੱਤਾ ਰੱਖ, ਤੇ ਇਹ 'ਚ ਥੋੜ੍ਹੀ ਜਿਹੀ ਮੂੰਗੀ ਸੀਗੀ, ਪਾਤੀ ਆਪਾਂ, ਬਾਕੀ ਦੁਬਾਰੇ ਲੈ ਕੇ ਪਾ ਦਾਂਗੇ। ਆਹ ਛੋਲਿਆਂ ਦੀ ਦਾਲ ਆਪਣੀ ਘਰ ਦੀ ਸੀਗੀ, ਇਸ ਲਈ ਇਹਦੇ ਵਿੱਚ ਕਿਤੇ ਕਿਤੇ ਜਿਹੜਾ ਹੈਗਾ ਨਾ ਪੱਤਾ ਨਾਲ ਹੀ ਲੱਗਿਆ ਹੋਇਆ ਸੀ ਛੋਲਿਆਂ ਦੀ ਦਾਲ ਦੀ, ਇਸ ਲਈ ਇਸ ਨੂੰ ਆਪਾਂ ਥੋੜ੍ਹਾ 2 ਕੁ ਚਮਚੇ ਸਰ੍ਹੋਂ ਦਾ ਤੇਲ ਮਿਲਾ ਕੇ ਮਸਲ ਕੇ ਤੇ ਉਸ ਤੋਂ ਬਾਅਦ ਆਪਾਂ ਬੋਤਲ ਭਰ ਕੇ ਰੱਖ ਦਿੱਤੀ ਹੈ। ਚੌਲ ਪਾਤੇ, ਸੂਜੀ ਦੀ ਭਰਤੀ ਬੋਤਲ ਜੀ। ਤੇ ਆਹ ਹੈਗੇ ਆਪਣੇ ਮੇਥੇ, ਤੇ ਮੇਥੇ ਹਜੇ ਆਪਣੇ ਕੱਢਣ ਵਾਲੇ ਵੀ ਪਏ ਹੈਗੇ, ਤੇ ਉਹ ਮੇਥੇ ਕੱਢ ਕੇ ਇਹਦੇ ਵਿੱਚ ਹੀ ਪਾ ਦੇਵਾਂਗੇ। ਆਪਾਂ ਰਿਫਾਇੰਡ ਪਾ ਦਿੱਤਾ। ਇਸੇ ਤਰ੍ਹਾਂ ਹੀ ਆਪਾਂ ਹੋਰ ਵੀ ਦਾਲਾਂ, ਜਿਵੇਂ ਮੂੰਗੀ ਮਸਰੀ ਹੋਈ, ਸਾਬਤੀ ਮੂੰਗੀ ਮਸਰੀ ਹੋਈ, ਮੋਠ ਹੋਈ, ਜੋ ਵੀ ਆਪਾਂ ਦਾਲਾਂ ਹੋਣਗੀਆਂ ਆਪਣੇ ਕੋਲ ਸਾਰੀਆਂ, ਉਹ ਵੀ ਮੈਂ ਪਾ ਦੂੰਗੀ। ਤੇ ਮੇਰੀਆਂ ਭੈਣਾਂ ਵੀ ਇਸ ਤਰ੍ਹਾਂ ਪਾ ਕੇ ਰੱਖ ਸਕਦੀਆਂ, ਕਿਉਂਕਿ ਦਾਲਾਂ ਨਾਲ ਤਾਂ ਸੰਭ ਜਾਂਦੀਆਂ ਇਸ ਤਰ੍ਹਾਂ ਵਧੀਆ ਬੋਤਲਾਂ ਦੇ ਵਿੱਚ, ਤੇ ਨਾਲੇ ਖਰਾਬ ਨਹੀਂ ਹੁੰਦੀਆਂ, ਤੇ ਇਹਨਾਂ ਦੀ ਫਿਰ ਟਾਈਮ ਵੀ ਵਧ ਜਾਂਦਾ। ਜਿਵੇਂ ਹੁਣ ਵੀ ਖੁੱਲ੍ਹੇ ਢੱਕਣ ਵਾਲੇ ਡੱਬੇ ਦੇ ਵਿੱਚ ਆਪਾਂ ਇਸ ਤਰ੍ਹਾਂ ਪਾ ਕੇ ਰੱਖਦੇ ਜਦੋਂ ਸਮਾਨ ਹੈ ਨਾ ਇਸ ਤਰ੍ਹਾਂ, ਤੇ ਫਿਰ ਇਸ ਦੇ ਵਿੱਚ ਛੇਤੀ ਖਰਾਬ ਹੋਣ ਦਾ ਡਰ ਹੁੰਦਾ। ਇਸ ਤਰ੍ਹਾਂ ਇਹਨਾਂ ਬੋਤਲਾਂ ਦੇ ਵਿੱਚ ਨਾ ਮੋਇਸਚਰਾਈਜ਼ਰ ਘੱਟ ਜਾਂਦਾ ਗਾ, ਤੇ ਕਿਉਂਕਿ ਉੱਪਰੋਂ ਢੱਕਣ ਬੰਦ ਹੁੰਦੇ ਆ ਤੇ ਜ਼ਿਆਦਾ ਦੇਰ ਤੱਕ ਵੀ ਮਤਲਬ ਸਹੀ ਰਹਿੰਦੀਆਂ ਗਾ ਸਮਾਨ ਇਹਦੇ ਵਿੱਚ, ਖਰਾਬ ਨਹੀਂ ਹੁੰਦੀਆਂ। ਦਾਲਾਂ ਤਾਂ ਬਿਲਕੁਲ ਵੀ ਖਰਾਬ ਨਹੀਂ ਹੁੰਦੀਆਂ ਜੇ ਆਪਾਂ ਪਹਿਲਾਂ ਹੀ ਸੁਕਾ ਕੇ ਚੰਗੀ ਤਰ੍ਹਾਂ ਪਾਈਆਂ ਹੋਣ, ਕਿਉਂਕਿ ਜਿਹੜੀਆਂ ਤਾਂ ਆਪਾਂ ਦਾਲਾਂ ਮੂੰਗੀ ਹੋਈ, ਮਸਰੀ ਹੋਈ, ਜਿਹੜੀ ਮਤਲਬ ਆਪਾਂ ਉਸ ਤੋਂ ਸ਼ਹਿਰ 'ਚੋਂ ਲੈ ਕੇ ਆਉਂਦੇ ਹਾਂ, ਉਹਨਾਂ 'ਤੇ ਤਾਂ ਆਲਰੇਡੀ ਪਹਿਲਾਂ ਹੀ ਦਵਾਈ ਲੱਗੀ ਹੁੰਦੀ ਹੈਗੀ। ਤੇ ਇਹ ਘਰ ਦੇ ਸੀਗੇ ਛੋਲੇ ਆਪਣੇ ਦਲਾਏ ਹੋਏ, ਇਸ ਲਈ ਆਪਾਂ ਇਸ ਦੇ ਉੱਤੇ ਸਰ੍ਹੋਂ ਦਾ ਤੇਲ ਲਗਾ ਦਿੱਤਾ। ਸਾਰੀ ਮਸਲਤੀ ਸੀਗੀ, 2 ਚਮਚੇ ਪਾ ਕੇ ਸਰ੍ਹੋਂ ਦਾ ਤੇਲ, ਉਸ ਤੋਂ ਬਾਅਦ ਆਪਾਂ ਪਾ ਦਿੱਤੀ। ਜਿਵੇਂ ਹੁਣ ਆਹ ਆਪਾਂ ਮੁੱਲ ਲੈ ਕੇ ਆਂਦੀ ਹੈਗੀ ਮੂੰਗੀ, ਇਹ ਇਹਨਾਂ 'ਤੇ ਦਵਾਈ ਲੱਗੀ ਹੁੰਦੀ ਹੈ, ਇਸ ਲਈ ਆਪਾਂ ਧੋ ਕੇ ਫਿਰ ਪਹਿਲਾਂ ਆਪਾਂ ਪਾਉਣੇ ਹੈ ਨਾ, ਇਹ ਛੇਤੀ ਖਰਾਬ ਨਹੀਂ ਹੁੰਦੀਆਂ। ਤੇ ਮੇਰੀਆਂ ਭੈਣਾਂ ਵੀ ਵੇਸਟ ਨਾ ਕਰਨ ਇਸ ਤਰ੍ਹਾਂ ਬੋਤਲਾਂ ਨੂੰ ਪਲਾਸਟਿਕ ਦੀਆਂ ਨੂੰ, ਤੇ ਇਹ ਕੰਮ ਵੀ ਆ ਜਾਂਦੀਆਂ। ਆਹ ਤੇਲ ਦੀਆਂ ਬੋਤਲਾਂ ਸਾਰੀਆਂ ਮੁਫਤ ਦੀਆਂ ਬੋਤਲਾਂ ਮਿਲਦੀਆਂ ਹੋਈਆਂ ਆਪਾਂ ਨੂੰ, ਇਸ ਲਈ ਆਪਾਂ ਸਿੱਟ ਦਿੰਦੇ ਹਾਂ, ਕਿਉਂਕਿ ਆਪਾਂ ਨੂੰ ਐਂ ਹੁੰਦਾ ਵੀ ਆਪਾਂ ਪੈਸੇ ਡੱਬਿਆਂ 'ਤੇ ਲਗਾਵਾਂਗੇ, ਚੰਗੇ ਡੱਬੇ ਲਵਾਂਗੇ ਫੇਰ ਹੀ ਹੈ ਨਾ ਵੀ ਮਤਲਬ ਆਪਾਂ ਨੂੰ ਉਹ ਡੱਬੇ। ਜਿਵੇਂ ਹੁਣ ਆਹ ਦੇਖੋ ਤੁਸੀਂ, ਆਹ ਮੈਂ ਸਮਾਨ ਸਾਰਾ ਖੰਡਿਆਉਣ ਖਿੰਡਿਆ ਪਿਆ, ਕਿਉਂਕਿ ਇਹ ਮੈਂ ਲਿਫਾਫੇ ਵਿਹਲੇ ਕਰੇ ਹੈਗੇ। ਤੇ ਇਸ ਤਰ੍ਹਾਂ ਨਾ ਹੁਣ ਜਿਵੇਂ ਇਹਦਾ ਆਹ ਦੇਖੋ, ਇਸ ਤਰ੍ਹਾਂ ਦਾ ਆਹ ਟੁੱਟਿਆ ਹੋਇਆ, ਇਸ ਤਰ੍ਹਾਂ ਤਰੇੜ ਆਈ ਹੋਈ, ਇਹ ਪੱਤੀ ਪਾਈ ਹੋਈ, ਚਾਹ ਪੱਤੀ ਵਾਲਾ ਡੱਬਾ ਇਹ। ਇਸੇ ਤਰ੍ਹਾਂ ਕਈ ਡੱਬੇ ਹੈਗੇ ਆਪਣੇ ਜਿਹੜੇ ਵੀ ਮਤਲਬ ਖਰਾਬ ਹੋ ਜਾਂਦੇ, ਤਰੇੜ ਆ ਜਾਂਦੀ, ਫਿਰ ਇਹ ਵੇਸਟ ਜਾਂਦੇ ਆ। 100 ਰੁਪਏ ਤੋਂ ਘੱਟ ਤਾਂ ਆਹ ਡੱਬਾ 2 ਕਿੱਲੋ ਦਾ ਦਿੰਦੇ ਨਹੀਂ ਗੇ। ਤੇ ਆਹ ਬੋਤਲਾਂ ਆਪਾਂ ਨੂੰ ਮੁਫਤ ਦੀਆਂ ਮਿਲਦੀਆਂ, ਆਪਾਂ ਇਹਨਾਂ ਨੂੰ ਕਬਾੜ ਵਾਲਿਆਂ ਨੂੰ ਦੇ ਦਿੰਦੇ ਹਾਂ। ਅੱਜ ਤੋਂ ਬਾਅਦ ਮੇਰੀਆਂ ਭੈਣਾਂ ਇਹਨਾਂ ਨੂੰ ਕਬਾੜ ਵਾਲਿਆਂ ਨੂੰ ਬਿਲਕੁਲ ਵੀ ਨਹੀਂ ਮੈਨੂੰ ਤਾਂ ਲੱਗਦਾ ਦੇਣਗੀਆਂ। ਵੀਡੀਓ ਨੂੰ ਦੇਖ ਕੇ ਜ਼ਰੂਰ ਇਸ ਤਰ੍ਹਾਂ ਆਪਦਾ ਸਮਾਨ ਦੇ ਲਈ ਸਟੋਰ ਕਰਕੇ ਰੱਖਣਗੀਆਂ ਸਮਾਨ ਹੈ ਨਾ ਬੋਤਲਾਂ ਦੇ ਵਿੱਚ। ਇਹ ਪਿਆਜ਼ ਤੇ ਲਸਣ ਸੀਗੇ ਜੀ, ਗ੍ਰਾਈਂਡ ਆਪਾਂ ਕਰ ਲਏ, ਥੋੜ੍ਹੇ ਜਿਹੇ ਦਰਦਰੇ ਜਿਹੇ ਰੱਖ ਲਏ ਸੀਗੇ, ਤੇ ਕੱਦੂ ਆਪਾਂ ਚੀਰ ਕੇ ਰੱਖ ਦਿੱਤਾ ਹੈਗਾ। ਤੇ ਚਲੋ ਆਪਾਂ ਹੁਣ ਬਣਾਉਂਦੇ ਹਾਂ ਸਬਜ਼ੀ। ਲਓ ਜੀ, ਆਪਾਂ ਚੁੱਲ੍ਹੇ 'ਤੇ ਪਤੀਲੀ ਰੱਖ ਲਈ ਹੈਗੀ, ਤੇ ਹਵਾ ਬਹੁਤ ਤੇਜ਼ ਵਗੀ ਜਾਂਦੀ ਸੀ, ਇਸ ਲਈ ਧੂੰਆਂ ਥੋੜ੍ਹਾ ਜਿਹਾ ਜ਼ਿਆਦਾ ਹੋ ਰਿਹਾ ਸੀਗਾ। ਤੇ ਆਪਾਂ ਸਰ੍ਹੋਂ ਦਾ ਤੇਲ ਪਾ ਦਿੱਤਾ ਸੀ। ਜਦੋਂ ਸਰ੍ਹੋਂ ਦਾ ਤੇਲ ਕੜਕ ਗਿਆ, ਫਿਰ ਆਪਾਂ ਇਹਦੇ ਵਿੱਚ ਜੀਰਾ ਪਾ ਦਿੱਤਾ ਜੀ। ਜੀਰਾ ਪਾ ਕੇ ਤੇ ਹੁਣ ਜਿਹੜਾ ਆਪਾਂ ਮਸਾਲਾ ਗ੍ਰਾਈਂਡ ਕਰਿਆ ਗਾ, ਇਹ ਮਸਾਲਾ ਪਾ ਦੇਵਾਂਗੇ ਜੀ। ਤੇ ਕੱਦੂ ਦੀ ਸਬਜ਼ੀ ਦੇ ਵਿੱਚ ਆਪਾਂ ਟਮਾਟਰ ਨਹੀਂ ਪਾਉਂਦੇ ਹੁੰਦੇ ਜੀ, ਕਿਉਂਕਿ ਆਪਾਂ ਦੁੱਧ ਵਾਲੀ ਬਣਾਉਣੀ ਹੈ ਨਾ। ਜੇ ਤਾਂ ਸੁੱਕੀ ਬਣਾਉਣੀ ਹੋਵੇ ਫਿਰ ਤਾਂ ਟਮਾਟਰ ਪਾ ਕੇ ਬਹੁਤ ਜ਼ਿਆਦਾ ਸਵਾਦ ਬਣਦੀ ਹੈ, ਪਰ ਜ਼ਿਆਦਾਤਰ ਆਪਾਂ ਕੱਦੂ ਦੀ ਸਬਜ਼ੀ ਦੁੱਧ ਪਾ ਕੇ ਹੀ ਬਣਾਉਂਦੇ ਹੁੰਦੇ ਹੈਗੇ। ਤੇ ਜੇ ਹੁਣ ਆਪਾਂ ਮਸਾਲਾ ਚੀਰ ਕੇ ਪਾਵਾਂਗੇ, ਕੱਟ ਕਰਕੇ ਪਾਵਾਂਗੇ ਹੈ ਨਾ ਪਿਆਜ਼ ਤੇ ਲਸਣ, ਤਾਂ ਫਿਰ ਉਨੀ ਸਵਾਦ ਨਹੀਂ ਬਣਦੀ ਗੀ, ਫਿਰ ਤਰੀ ਨਹੀਂ ਵਧੀਆ ਬਣਦੀ, ਕਿਉਂਕਿ ਤਰੀ ਨਹੀਂ ਚਾਹੀਦੀ ਆਪਾਂ ਨੂੰ, ਮਸਾਲਾ ਜਿਹਾ ਚਾਹੀਦਾ। ਮਸਾਲੇ ਦੇ ਵਿੱਚ ਜਦੋਂ ਚੰਗੀ ਤਰ੍ਹਾਂ ਕੱਦੂ ਭੁੱਜ ਜੂਗਾ ਤੇ ਫਿਰ ਉਹ ਤੋਂ ਬਾਅਦ ਦੁੱਧ ਪਾਇਆ ਜਾਵੇ ਨਾ, ਫਿਰ ਜ਼ਿਆਦਾ ਸਵਾਦ ਬਣਦੀ ਹੈਗੀ। ਲਓ ਜੀ, ਆਪਣਾ ਮਸਾਲਾ ਚੰਗੀ ਤਰ੍ਹਾਂ ਭੁੱਜ ਗਿਆ ਤੇ ਹੁਣ ਆਪਾਂ ਕੱਦੂ ਪਾ ਦੇਵਾਂਗੇ।
ਤੇ ਕੱਦੂ ਪਾ ਕੇ ਉਸ ਤੋਂ ਬਾਅਦ ਆਪਾਂ ਨਾ ਕੌਲੇ ਦੇ ਵਿੱਚ ਪਾਣੀ ਪਾ ਲਵਾਂਗੇ। ਪਾਣੀ ਪਾ ਕੇ ਕੋਲੇ ਰੱਖਿਆ ਹੀ ਪਿਆ ਹੈਗਾ ਤੇ ਬਸ ਆਪਾਂ 1-2 ਮਿੰਟ ਕੜਛੀ ਮਾਰ ਕੇ ਤੇ ਉੱਪਰ ਪਾਣੀ ਪਾ ਕੇ ਰੱਖ ਦੇਵਾਂਗੇ। ਤੇ ਉਸ ਤੋਂ ਬਾਅਦ ਅੱਗ ਮਚਾਈ ਚੱਲਾਂਗੇ। ਇੰਨੇ ਮੈਂ ਹੋਰ ਕੰਮ ਕਰਿਆਉਂਗੀ, ਨਾਲੇ ਭਾਂਡੇ ਭੁੰਡੇ ਮਾਂਜਣ ਵਾਲੇ ਪਏ ਸੀਗੇ ਤੇ ਨਾਲ ਹੀ ਆਪਾਂ ਝੋਕਾ ਗਾਹਾਂ ਕਰੀ ਚੱਲਾਂਗੇ, ਕਿਉਂਕਿ ਹਵਾ ਵਗੀ ਜਾਂਦੀ ਸੀਗੀ ਤੇ ਇਹ ਜਿਹੜੀਆਂ ਛਟੀਆਂ ਜਿਹੀਆਂ ਨੂੰ ਨਾ ਅੱਗ ਥੋੜ੍ਹੀ ਜਿਹੀ ਜ਼ਿਆਦਾ ਤੇਜ਼ ਹੁੰਦੀ ਹੈ ਛਟੀਆਂ ਦੀ ਅੱਗ, ਇਸ ਲਈ ਵਾਰ ਵਾਰ ਝੋਕਾ ਗਾਹਾਂ ਕਰਨਾ ਪੈਂਦਾ ਗਾ ਫਿਰ ਆਪਾਂ ਨੂੰ। ਇਸ ਲਈ ਮੈਂ ਕੋਲ ਹੀ ਇੱਥੇ ਨਾਲੇ ਬਰਤਨ ਧੋ ਲੂੰਗੀ, ਭਾਂਡੇ ਮਾਂਜ ਲਾਂਗੇ ਤੇ ਨਾਲੇ ਆਪਾਂ ਝੋਕਾ ਗਾਹਾਂ ਕਰੀ ਚੱਲਾਂਗੇ। ਤੇ ਹੁਣ ਆਪਾਂ ਇਹਦੇ 'ਤੇ ਪਾਣੀ ਪਾ ਕੇ ਰੱਖ ਦੇਵਾਂਗੇ ਜੀ। ਤੇ ਜਦੋਂ ਚੰਗੀ ਤਰ੍ਹਾਂ ਆਪਣਾ ਕੱਦੂ ਗਲ ਗਿਆ, ਬਣ ਗਿਆ ਯਾਨੀ ਕਿ ਹੈ ਨਾ, ਤੇ ਪੱਕ ਗਿਆ, ਤੇ ਫਿਰ ਉਸ ਤੋਂ ਬਾਅਦ ਆਪਾਂ ਇਸ ਦੇ ਵਿੱਚ ਬਾਕੀ ਮਸਾਲੇ ਪਾਵਾਂਗੇ ਜੀ। ਪਾਣੀ ਪਾ ਕੇ ਰੱਖ ਲਿਆ ਸੀਗਾ ਆਪਾਂ ਕੌਲੇ ਦੇ ਵਿੱਚ ਤੇ ਹੁਣ ਆਪਾਂ ਉੱਪਰ ਰੱਖ ਦੇਵਾਂਗੇ ਜੀ। ਤੇ ਭਾਫ ਦੇ ਨਾਲ ਹੀ ਆਪਣਾ ਕੱਦੂ ਚੰਗੀ ਤਰ੍ਹਾਂ ਪੱਕ ਗਿਆ, ਇਸ ਤਰ੍ਹਾਂ ਬਣ ਜਾਣਾ ਹੁੰਦਾ ਗਾ। ਤੇ ਹੁਣ ਆਪਾਂ ਇਸ ਦੇ ਵਿੱਚ ਲਾਲ ਮਿਰਚ, ਹਲਦੀ, ਗਰਮ ਮਸਾਲਾ ਤੇ ਨਾਲ ਹੀ ਆਪਾਂ ਪਾਵਾਂਗੇ ਜੀ ਧਨੀਏ ਦਾ ਮਸਾਲਾ। ਤੇ ਉਸ ਤੋਂ ਬਾਅਦ ਫਿਰ ਆਪਾਂ ਕੜਛੀ ਮਾਰ ਕੇ ਚੰਗੀ ਤਰ੍ਹਾਂ ਤੇ 5-7 ਮਿੰਟ ਆਪਾਂ ਪਾਣੀ ਉੱਪਰ ਹੀ ਰੱਖ ਦੇਵਾਂਗੇ ਉਹੀ ਕੌਲਾ, ਤੇ 5-7 ਮਿੰਟਾਂ ਬਾਅਦ ਫਿਰ ਆਪਾਂ ਦੁੱਧ ਪਾ ਦੇਵਾਂਗੇ ਜੀ, ਕਿਉਂਕਿ ਕੱਦੂ ਆਪਣਾ ਹੁਣ ਪਹਿਲਾਂ ਹੀ ਪੱਕ ਗਿਆ ਸੀਗਾ। ਜੇ ਆਪਾਂ ਪਹਿਲਾਂ ਹੀ ਲੂਣ ਮਿਰਚ ਪਾ ਦਿੰਦੇ ਫਿਰ ਨੀਚੇ ਲੱਗ ਜਾਂਦੀ, ਫਿਰ ਉਨੀ ਵਧੀਆ ਬਣਦੀ ਨਹੀਂ ਗੀ। ਇਸ ਲਈ ਆਪਾਂ ਨਮਕ ਪਾ ਕੇ ਉੱਪਰ ਪਾਣੀ ਰੱਖ ਦਈਏ ਨਾ ਤਾਂ ਵਧੀਆ ਕੱਦੂ ਪੱਕ ਜਾਂਦਾ ਗਾ ਤੇ ਨੀਚੇ ਬਿਲਕੁਲ ਵੀ ਨਹੀਂ ਲੱਗਦਾ। ਲਓ ਜੀ, ਆਪਣੀ ਸਬਜ਼ੀ ਬਣ ਗਈ ਹੈ, ਤਿਆਰ ਹੈਗੀ। ਤੇ ਹੁਣ ਆਪਾਂ ਇਹਦੇ ਵਿੱਚ ਦੁੱਧ ਪਾ ਦੇਵਾਂਗੇ। ਜੇ ਸੁੱਕੀ ਰੱਖਣੀ ਹੋਵੇ ਤਾਂ ਇੱਦਾਂ ਹੀ ਰੱਖੀ ਜਾਊਗੀ। ਤੇ ਆਪਾਂ ਪਾਵਾਂਗੇ ਜੀ ਦੁੱਧ ਤੇ ਇੱਕ ਆਪਾਂ ਉਬਾਲਾ ਦਵਾ ਦੇਵਾਂਗੇ। ਲਓ ਜੀ, ਉਬਾਲਾ ਦਵਾਉਣ ਤੋਂ ਬਾਅਦ ਇਸ ਤਰ੍ਹਾਂ ਬਣ ਗਈ ਆਪਣੀ ਕੱਦੂ ਦੀ ਸਬਜ਼ੀ, ਬਣ ਕੇ ਤਿਆਰ ਹੈਗੀ। ਨੀਚੇ ਉਤਾਰਨ ਤੋਂ ਬਾਅਦ ਤਾਂ ਇਸ ਤਰ੍ਹਾਂ ਸੰਘਣੀ ਹੋ ਜਾਂਦੀ ਹੈਗੀ। ਜਦੋਂ ਆਪਾਂ ਹੁਣ ਨੀਚੇ ਉਤਾਰਾਂਗੇ ਇਸ ਤਰ੍ਹਾਂ।
ਵੀਡੀਓ ਵਧੀਆ ਲੱਗੀ ਤਾਂ ਲਾਈਕ ਕਮੈਂਟ ਕਰਕੇ ਦੱਸਣਾ ਜੀ। ਫਿਰ ਮਿਲਦੇ ਕਿਸੇ ਨਈ ਵੀਡੀਓ ਦੇ ਨਾਲ, ਤਦ ਤੱਕ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ।